ਗਰਮੀਆਂ ਦੇ ਵਿੱਚ ਦੁੱਧ ਜਿਹੜੀਆਂ ਗਈਆਂ ਹੈਗੀਆਂ ਨੇ, ਚਾਹੇ ਗਈਆਂ ਹੋਣ ਚਾਹੇ ਮੱਝਾਂ ਹੋਣ, ਉਹ ਘਟਾ ਦਿੰਦੀ ਹੈ, ਪਰ ਡਾਕਟਰ ਬੀਐਸਕੇ ਦੇ ਨੁਸਖੇ ਫਾਰਮੂਲੇ ਦਾਵਾ ਕਰਦੇ ਨੇ, ਡਾਕਟਰ ਉਪਕਾਰ ਕਾਂਸਲ ਹੋਣੇ, ਡਾਕਟਰ ਭੀਨ ਸਾਹਿਬ ਕਾਂਸਲ ਹੋ ਗਏ ਬੜੇ ਡਾਕਟਰ ਸਾਹਿਬ, ਉਹ ਕਹਿੰਦੇ ਨੇ ਵੀ ਸਾਡਾ ਜਿਹੜੇ ਨੁਸਖੇ ਫਾਰਮੂਲੇ ਇਸਤੇਮਾਲ ਕਰੇਗਾ, ਦੁੱਧ ਨਹੀਂ ਘਟਣ ਦਿੰਦੇ, ਵੱਧ ਜ਼ਰੂਰ ਸਕਦਾ ਹੈ, ਘਟਣ ਨਹੀਂ ਦਿੰਦੇ। ਉਹ ਕਿਹੜਾ ਨੁਸਖਾ ਜੀ?
ਉਹ ਇਹਨਾਂ ਦੇ ਦੋ ਤਿੰਨ ਪ੍ਰੋਡਕਟ ਆਉਂਦੇ ਆ ਜੀ। ਵੈਸੇ ਤਾਂ ਆਮ ਜਿੱਦਾਂ ਕਿਸੇ ਵੀ ਪਸ਼ੂ ਨੂੰ ਕੋਈ ਸਮੱਸਿਆ ਆਉਂਦੀ, ਮੰਨ ਲਓ ਮਸਟੈਟਸ ਹੀ ਹੈ ਸਭ ਤੋਂ ਵੱਧ ਹਰੇਕ ਫਾਰਮਰ ਦੇ ਵਿੱਚ ਹੈ ਜੀ। ਜਦੋਂ ਵੀ ਕੋਈ ਬੰਦਾ ਐਲੋਪੈਥੀ ਯੂਜ਼ ਕਰਦਾ, ਐਲੋਪੈਥੀ ਇੰਜੈਕਸ਼ਨ ਲਵਾ ਦਿੰਦੇ ਆ, ਐਂਟੀਬਾਇਓਟਿਕ ਲਗਾ ਦਿੰਦੇ ਆ, ਉਹ ਸ਼ਾਮ ਨੂੰ ਪਸ਼ੂ ਦਾ ਦੁੱਧ ਘਟ ਜਾਂਦਾ।
ਹਾਂਜੀ, ਘਟ ਜਾਂਦਾ।
ਇਹਨਾਂ ਦੀ ਇੱਕ ਤੇ ਅੱਠ ਨੰਬਰ ਮੈਡੀਸਿਨ ਆਪਣੀ ਨੁਸਖੇ ਯੂਜ਼ ਕਰੋ। ਪਹਿਲੀ ਗਾਰੰਟੀ ਤਾਂ ਇਹੀ ਹੈ ਜੇ ਇੱਕ ਬੂੰਦ ਦੁੱਧ ਨਹੀਂ ਘਟੂਗਾ।
ਅੱਛਾ।
ਔਰ ਮਸਟੈਟਸ ਦਾ ਹੱਦ ਦੂਸਰੇ ਦਿਨ ਸ਼ਾਮ ਤੱਕ ਰਿਜ਼ਲਟ ਮਿਲ ਜਾਂਦਾ।
ਠੀਕ ਹੈ।
ਜ਼ਿਆਦਾ ਨਹੀਂ ਤੇ ਅੱਸੀ ਪਰਸੈਂਟ ਮਸਟੈਟਸ ਕਵਰ ਹੋ ਜਾਂਦੀ ਹੈ ਦੂਸਰੇ ਦਿਨ ਸ਼ਾਮ ਨੂੰ ਬਿਨਾਂ ਇੱਕ ਬੂੰਦ ਦੁੱਧ ਘਟਾਏ। ਜਦੋਂ ਕਿ ਐਲੋਪੈਥੀ ਦੇ ਵਿੱਚ ਤੁਸੀਂ ਇੰਜੈਕਸ਼ਨ ਲਗਾਓਗੇ ਤੇ ਸ਼ਾਮ ਨੂੰ ਦੋ ਤੋਂ ਢਾਈ ਕਿਲੋ ਦੁੱਧ ਘਟ ਜਾਂਦਾ।